ਲਓ ਮਿੱਤਰੋ, ਸਵਾਗਤ ਹੈ ਤੁਹਾਡਾ YouTube channel ਤੇ ਸ਼ੌਂਕ ਕਬੂਤਰਬਾਜੀ ਦਾ। ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਵੀਰੋ। ਜਾਨਵਰ ਆਪਣਾ ਇੱਕ ਆਹ ਕਾਲ ਸਾਖਾ ਉਤਰਿਆ ਜਿਹੜਾ ਤਾਂਸਲੇ ਤੇ ਬੈਠਾ ਸੀ ਹੁਣ। ਦੋ ਆ ਉੜਦੇ ਫਿਰਦੇ ਨੇਗੇ। ਗੋਲਾ ਬੱਚਾ ਤੇ ਮੌਜਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਦੇਖੋ ਜੀ, ਨੀਲੀ ਕਬੂਤਰੀ ਤਿਆਰ ਆ ਉੱਡਣ ਨੂੰ। ਪੂੰਛ ਥੋੜ੍ਹੀ ਜਿਹੀ ਟੇਢੀ ਹੈਗੀ ਕਿਉਂਕਿ ਇੱਕ ਪਲ ਪੂੰਛ ਦਾ ਖੰਭਾ ਆਇਆ ਨਹੀਂ, ਆ ਰਹੇ ਨੇ ਛੋਟੇ ਛੋਟੇ। ਨਿਕਲ ਗਈ ਤੀ ਇਹ ਪੂੰਛ ਜੇ ਕਈ ਦਿਨ, ਇੱਕ ਦਿਨ ਉੱਡ ਗਈ ਤੀ, ਪੂੰਛ ਇਹ ਹੱਥ 'ਚ ਆ ਗਈ ਤੀ ਵਿਚਾਰੀ ਦੀ। ਮੌਜ ਮੂਜ ਜੀ ਵਧੀਆ ਨਿਕਲ ਆਈ। ਹੁਣ ਇਹਦੇ ਦੇਖੋ ਆਹ ਆਉਂਦੀ ਆ, ਦੇਖੋ ਪੂਰੀ ਮਸਤ ਆ ਗਈ। ਹਰ ਟਾਈਮ ਇੰਨੀ ਚੁਸਤ ਚਲਾਕ ਆ ਨਾ, ਕੋਈ ਛੱਡ ਦੋ ਗੱਲ। ਮਾੜਾ ਜਿਹਾ ਨਹੀਂ ਹੱਥ ਹਿੱਲਣ ਦਿੰਦੀ, ਮਾੜਾ ਜਿਹਾ ਹੱਥ ਹਿੱਲ ਗਿਆ ਜਦੇ ਉੱਡਦੀ ਆ। ਦੇਖੋ ਹੈਂ, ਇੰਨੀ ਤੇਜ਼ ਆ। ਦੇਖੋ ਵੀ ਮਿੱਤਰੋ, ਬੱਕਰੀ ਬੈਠੀ ਆ ਰੱਜੀ, ਸੁੱਤੀ ਪਈ ਆ ਅੱਖਾਂ ਮੀਚ ਕੇ। ਕੱਟਾ ਵੀ ਨੀਂਦ ਲਾ ਰਿਹਾ ਹੈਗਾ, ਪੂਰਾ ਰੱਜਿਆ ਹੋਇਆ ਜੀ ਕੱਖਾਂ ਨਾਲ। ਹੁਣ ਕਾਲੀ ਕਬੂਤਰੀ ਨੇ ਡਰਾਤੇ ਸਾਰੀ। ਆ ਗਏ ਜੀ ਜਾਨਵਰ ਆਪਣੇ। ਆ ਮਗਰ ਗੋਲਾ ਬੱਚਾ ਦੇਖੋ। ਮੌਜਾਂ ਦਾ ਕਰਤਾ ਲੈਂਡ। ਉਹਨੂੰ ਘੁੰਮਣਾ ਨਹੀਂ ਆਉਂਦਾ, ਦੇਖੋ ਹੁੰਦਾ ਇੱਥੋਂ ਜੀ ਘੁੰਮ ਜਾਂਦਾ ਵਿਚਾਰਾ। ਲਓ ਜੀ ਦੇਖੋ ਕਮਾਂਡਲਾ ਜਿਹਾ ਮਸਤ ਆ, ਘੁੰਮਦਾ, ਗੇੜੀਆਂ ਖਾਂਦਾ ਪੂਰੀਆਂ।
ਆਹ ਦੀ ਜੀ ਗੋਲਾ ਬੱਚਾ, ਆ ਗਿਆ ਮੌਜਾ। ਦੇਖੋ ਹੁਣ ਗੋਲਾ ਬੱਚਾ ਕਿਵੇਂ ਡਿੱਗੂਗਾ। ਆਓ, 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 ਆਓ। ਗੋਲਾ ਬੱਚਾ ਮੌਜੇ ਨੂੰ ਛਤਰੀ ਤੇ ਦੇਖ ਕੇ ਉੱਡ ਗਿਆ। ਲਓ ਜੀ, ਆ ਗਿਆ ਗੋਲਾ। ਚੱਕੋ, ਮੈਨੂੰ ਐਂ ਤੀ ਵੀ ਛਤਰੀ ਤੇ ਆਊਗਾ, ਛਤਰੀ ਤੇ ਨਹੀਂ ਬੈਠਿਆ ਪਤੰਦਰ, ਐਡਾ ਚਲਾਕ ਆ। ਮੌਜਾ ਤਿਆਰ ਆ ਜੀ, ਆ ਗਿਆ, ਆ ਗਿਆ ਚਾਦਰਾਂ ਤੇ। ਇਹਨੂੰ ਪਤਾ ਨਹੀਂ ਕੀ ਬਿਮਾਰੀ ਆ। ਅੱਛਾ, ਜਿੱਦੇ ਮੈਂ ਆਹ ਡੰਡਾ ਲਾਇਆ ਗਾ ਛਤਰੀ ਵਾਲਾ ਇੱਧਰ, ਉਹਦੇ ਇੱਧਰ ਬਹਿ ਜਾਂਦਾ, ਪਹਿਲਾਂ ਇੱਧਰ ਬਹਿੰਦਾ ਸੀ, ਇੱਧਰੋਂ ਹਟ ਗਿਆ, ਹੁਣ ਉੱਥੇ ਲੱਗ ਗਿਆ। ਹੁਣ ਉੱਥੇ ਕੋਈ ਡੰਡਾ ਗੱਡੀਏ, ਫੇਰ ਇਹ ਹਟੂਗਾ। ਲਓ ਜੀ ਮਿੱਤਰੋ, ਪਾਣੀ ਪੀਣ ਨੂੰ ਵੀ ਜਦੀ ਡੀਪੇ ਉਹਨਾਂ ਨੇ, ਪਰ ਪੀ ਕੇ ਨਹੀਂ ਗਿਆ, ਤਸਲੇ ਤੇ ਬਹਿ ਕੇ ਮੁੜ ਗਿਆ। ਆ ਗਿਆ ਗੋਲਾ ਬੱਚਾ ਪਾਣੀ ਪੀਣ। ਹਲੋ। ਲਓ ਜੀ, ਮੌਜਾ ਪਾਣੀ ਪੀ ਰਿਹਾ। ਕਬੂਤਰੀ ਨੂੰ ਐਂ ਵੀ ਮੈਂ ਅੰਡਿਆਂ ਤੇ ਵਗ ਜਾਂ। ਉਹ ਕਬੂਤਰੀ ਦੇ ਅੰਡੇ ਦੋ ਹੋ ਗਏ ਜੀ ਮਿੱਤਰੋ, ਜਿਹੜੀ ਨੀਲੀ ਅਮਰਗੜ੍ਹੋਂ ਆਪਾਂ ਲਿਆਂਦੀ ਤੀ। ਆਹ ਲੱਗੀ ਹੋਈ ਇੱਧਰ ਦਾਣੇ ਚੁਗਣ, ਆਹ ਗੋਲੇ ਬੱਚੇ ਦੇ ਪਰਲੇ ਪਾਸੇ। ਲੈ ਮਿੱਤਰੋ, ਤੁਹਾਨੂੰ ਆਂਡੇ ਦਿਖਾਈਏ ਹੁਣ ਆਪਾਂ। ਆਹ ਦੇਖੋ, ਆਹ ਲੱਗ ਗਏ ਜੀ ਪਾਣੀ ਦੇ। ਲਓ ਜੀ, ਆਹ ਕਬੂਤਰੀ ਇੱਟ ਤੇ ਬੈਠੀ ਆ ਜਿਹੜੀ, ਇਹਨੇ ਆਂਡੇ ਧਰੇ ਨੇ ਦੋ। ਕਾਲ ਸਾਖੇ ਕਬੂਤਰ ਦੇ ਜਿਹੜਾ ਚਿੱਟਾ ਗਾ ਆਪਣੇ ਲਵੇ ਥੱਲੇ ਰਹਿੰਦਾ ਜਿਹੜਾ ਕਾਲੀਆਂ ਕੱਸਾਂ ਵਾਲੇ ਦਾ ਭਰਾ। ਆਹ ਕਬੂਤਰੀ ਦਾ ਜੋੜਾ ਲੱਗ ਗਿਆ ਉਹ ਚਿੱਟੇ ਨਾਲ, ਜਿਹੜਾ ਉਹ ਨੀਲੀ ਦੇ ਮਗਰ ਫਿਰਦਾ। ਇਹਨਾਂ ਦੀ ਵੀ ਤਿਆਰੀ ਆ ਇੱਕ ਅੱਧੇ ਦਿਨ ਚ ਅੰਡੇ ਧਰਨ ਦੀ।
ਹਾ ਹਾ। ਅੱਜ ਭਰਾਵੋ ਆਪਣੀ ਮੋਟਰ ਕੱਢਣ ਲੱਗੇ ਹੋਏ ਨੇਗੇ। ਮੋਟਰ ਨੂੰ ਪਤਾ ਨਹੀਂ ਕੀ ਹੋ ਗਿਆ, ਪਾਣੀ ਨਹੀਂ ਆ ਰਿਹਾ ਤੇ ਆ ਦੇਖੋ, ਆ ਲੱਗੀ ਹੋਈ ਆ ਪਾਉਣੀ। ਆ ਲੱਗਿਆ ਹੋਇਆ ਟਰੈਕਟਰ। ਦੇਖੋ ਜੀ, ਛਤਰੀ ਖੜੀ ਆ, ਟਰੈਕਟਰ ਦੀਂਹਦਾ। ਪਤਾ ਨਹੀਂ ਕੀ ਚੱਕਰ ਹੈ ਇਹਨਾਂ ਨੂੰ ਪਤੰਦਰ, ਇਹ ਮਹੀਨਾ ਡੇਢ ਮਹੀਨਾ ਪਾਉਂਦੇ ਨੇਗੇ, ਡੇਢ ਮਹੀਨੇ ਬਾਅਦ ਫੇਰ ਕੱਢ ਦਿੰਦੇ ਨੇ। ਲਓ ਜੀ, ਕਬੂਤਰੀਆਂ ਅੰਦਰ ਆਉਣ ਨੂੰ ਤਿਆਰ ਨੇ। ਆਪਾਂ ਤੁਹਾਨੂੰ ਅੰਡੇ ਦਿਖਾ ਦਈਏ। ਉਹ ਸਾਹਮਣੇ ਤਾਂ ਪਏ ਨੇ ਨੀਲੀ ਗੋਲੇ ਬੱਚੇ ਦੀ ਮਾਂ ਦੇ, ਤੇ ਆਹ ਚਿੱਟਿਆਂ ਦਾ ਆਲ੍ਹਣਾ। ਆਹ ਆ ਗਏ ਜੀ ਇਹਦੇ ਕਾਲ ਸਾਖੇ ਦੇ ਭਰਾ ਦੇ। ਇੱਧਰਲਾ ਖਾਲੀ ਆ, ਮੈਂ ਕਿਹਾ ਕਿਤੇ ਅੰਡਾ ਪਿਆ, ਉਹ ਖੰਭ ਜਿਹਾ ਪਿਆ ਚਿੱਟਾ। ਲਓ ਜੀ, ਜਾਨਵਰ ਆਪਣੇ ਜੋੜੇ ਲੱਗੇ ਹੋਏ ਨੇ ਤਕਰੀਬਨ ਸਾਰਿਆਂ ਦੇ। ਇੱਕ ਦੋ ਦਾ ਵਹਿਮ ਹੈਗਾ, ਉਹ ਵੀ ਪੂਰਾ ਹੋ ਜੂ। ਵੀਡੀਓ ਨੂੰ ਬਸ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਾਵੋ, ਆਪਣੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਕਰੋ। ਆਪਣੇ ਕਬੂਤਰਬਾਜ਼ ਭਰਾ ਜਿੰਨੇ ਹੈਗੇ ਨੇਗੇ, ਇੱਕ ਦੂਜੇ ਦੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿੰਨੇ ਵੀ ਆਪਣੇ ਲਵੇ ਆਉਂਦੇ ਨੇਗੇ ਵਿੱਚ ਕਬੂਤਰ ਵਾਲਿਆਂ ਦੀ ਕੋਈ ਵੀਡੀਓ ਆਉਂਦੀ ਆ, ਉਹ ਚੈਨਲ ਨੂੰ ਮੈਂ ਹਰੇਕ ਵਾਰੀ ਸਬਸਕ੍ਰਾਈਬ ਜ਼ਰੂਰ ਕਰਦਾ ਭਰਾ, ਲਾਈਕ ਵੀ ਕਰਦਾ, ਸ਼ੇਅਰ ਵੀ ਕਰਦਾ। ਪਰ ਸਾਡੀ ਵੀਡੀਓ ਨੂੰ ਕੋਈ ਨਾ ਲਾਈਕ ਕਰਦਾ, ਨਾ ਸ਼ੇਅਰ ਕਰਦਾ, ਸਬਸਕ੍ਰਾਈਬ ਤਾਂ ਕਰਨੀ ਕਰੀ ਆ। ਉਹ ਕਬੂਤਰ ਤੰਗ ਕਰਦਾ ਕਮਾਂਡਲਾ ਜਿਹਾ ਸਾਰੀਆਂ ਕਬੂਤਰੀਆਂ ਨੂੰ। ਹੁਣ ਇਹਨੂੰ ਐਂ ਹੋਇਆ ਪਿਆ ਵੀ ਮੈਂ ਕਦੋਂ ਆਂਡਿਆਂ ਤੇ ਵਗ ਜਾਂ। ਦੇਖੋ, ਮੂਹਰੋਂ ਖੜੀ ਹੋ ਉਹ ਤੁਰਦੀ ਆ। ਬੱਚੇ ਬਹੁਤ ਸੋਹਣੇ ਪਾਉਂਦੀ ਆ ਤੇ ਅੱਛਾ ਜੀ, ਕਬੂਤਰੀ ਗਰਮ ਬਹੁਤ ਆ ਇਹ। ਬੱਚਾ ਪਾਉਂਦੀ ਆ ਠੰਡਾ, ਉਹ ਗੋਲਾ ਬੱਚਾ ਇੰਨਾ ਠੰਡਾ ਠੰਡਾ ਉੱਡਦਾ ਕੋਈ ਛੱਡ ਦੋ ਗੱਲ, ਜਮਾਂ ਐ ਸੁਸਤੀ 'ਚ ਰਹਿੰਦਾ ਉਹ। ਜਿੰਨੀ ਇਹ ਚੁਸਤ ਚਲਾਕ ਆ, ਇੰਨਾ ਨਹੀਂ, ਪਤਾ ਨਹੀਂ ਕੀ ਚੱਕਰ ਆ। ਦੇਖੋ, ਪੂਰੀ ਐਨ ਗਰਦਨ ਆਲੇ ਦੁਆਲੇ ਨੂੰ ਘੁਮਾਉਂਦੀ ਆ, ਅਗਲਾ ਕਹਿੰਦਾ ਕਬੂਤਰ ਆ ਇਹ। ਦੇਖੋ, ਆਹ ਆ ਗਈ ਉਰਲੇ ਪਾਸੇ, ਖੜੀ ਆ ਨਾ ਐਨ ਜਮਾਂ। ਦੇਖੋ ਜੀ, ਕਿਸੇ ਨੂੰ ਉਹ ਕਬੂਤਰ ਕਿਸੇ ਨੂੰ ਖੜਨ ਨਹੀਂ ਦਿੰਦਾ ਥੱਲੇ। ਵੀਡੀਓ ਆਪਣੀ ਲੰਬੀ ਹੋਊ।
ਮਿੱਤਰੋ, ਧਾਰਾਂ ਚੋ ਲੀਆਂ, ਦੁੱਧ ਪਾਉਣ ਜਾਣਾ, ਬੱਕਰੀ ਚੋਣੀ ਆ। ਆਹ ਤਾਂ ਦੁੱਧ ਦੇਣੋਂ ਜਮਾਂ ਹਟ ਗਈ, ਕਿਉਂਕਿ 2 ਮਹੀਨੇ ਦੀ ਗੱਭਣ ਆ, ਸੁੱਕ ਗਿਆ ਦੁੱਧ ਇਹਦਾ। ਉਹ ਬੱਕਰੀ ਹੈ ਜੀ, ਉਹ ਹੁਣ ਚੋਣੀ ਹੈਗੀ। ਇਹ ਦੁੱਧ ਦਿੰਦੀ ਹੈਗੀ ਇੱਕ ਡੰਗ ਦਾ 1.5 ਕੁ ਲੀਟਰ। ਇੱਕ ਡੰਗ ਏ ਪਾ ਲਈ ਤੀ ਆਪਾਂ ਨੇ, ਸਵੇਰੇ ਚੋਂਦੇ ਨਹੀਂ, ਸ਼ਾਮ ਸ਼ਾਮ ਨੂੰ ਚੋ ਲੈਂਦੇ ਹਾਂ। ਮੱਝ ਨੇ ਦੁੱਧ ਦੇਤਾ ਹੁਣ। ਆਹ ਬੈਠਾ ਝੋਟਾ, ਆਹ ਬੈਠੀ ਆ ਜਿੰਮੀ। ਇਹ ਕੁੱਤੀ 2 ਸਾਲ ਦੀ ਹੋ ਗਈ ਭਰਾਵੋ, ਆਪਾਂ ਨੇ ਕੁੱਤੀ ਭਰਾਈ ਹੈ ਨਹੀਂ, ਬੋਲ ਕੇ ਕਈ ਵਾਰੀ ਹਟ ਗਈ ਇਹ। ਆਪਾਂ ਨੂੰ ਲੱਗਦਾ ਇਹ ਤੋਂ ਡਰ ਵੀ ਜੇ ਐਵੇਂ ਸੂ ਪਈ, ਇਹ ਸੂਣ ਤੋਂ ਮਗਰੋਂ ਵੱਢਣ ਲੱਗ ਜੂ। ਆਪਾਂ ਫੜਾਉਣੀ ਆ, ਜੇ ਕੋਈ ਹੈਗਾ ਮਿੱਤਰ ਪਿਆਰਾ ਸਬਸਕ੍ਰਾਈਬ ਕਰਨ ਵਾਲਾ, ਜਿੰਨਾ ਉਹ ਵੱਧ ਤੋਂ ਵੱਧ ਸਬਸਕ੍ਰਾਈਬ ਸ਼ੇਅਰ ਕਰੂਗਾ, ਉਹਨੂੰ ਵੀਡੀਓ ਆਪਾਂ ਕੁੱਤੀ ਫ੍ਰੀ ਦੇ ਦਿਆਂਗੇ। ਪਪੀਰੀਅਨ, ਪਿਓਰ ਪਪੀਰੀਅਨ ਕੁੱਤੀ ਹੈਗੀ, ਦੇਖੋ ਸੋਹਣੀ ਸੁਨੱਖੀ ਆ, ਕੋਈ ਉਹ ਨਹੀਂ ਹੈਗਾ। ਇਹਦੀ ਮਾਂ ਵੀ ਆਪਣੇ ਪਿੰਡ ਹੀ ਆ, ਬਾਪ ਇਹਨਾਂ ਦਾ ਤੀ ਛੋਟਾ ਜਿਹਾ ਵਿਚਾਰਾ, ਉਹ ਮਰ ਗਿਆ, ਕੁੱਤਿਆਂ ਨੇ ਪਾੜਤਾ ਤੀ। ਜਿਹੜਾ ਕੋਈ ਐਂ ਹੋਊ ਚਾਹਵਾਨ ਰੱਖਣ ਵਾਲਾ, ਘਰੇ ਰੱਖਣ ਵਾਲਾ, ਐਂ ਨਾ ਹੋਵੇ ਵੀ ਗਾਹਾਂ ਲਿਆ ਕੇ ਇੱਥੋਂ ਵੀ ਭਰਾਵੋ ਬੰਨ੍ਹਤੀ, ਮੁੜ ਕੇ ਨਾ ਕੋਈ ਰੋਟੀ ਪਾਉਂਦਾ, ਨਾ ਕੋਈ ਪਾਣੀ ਪਾਉਂਦਾ, ਉਹ ਨਾ ਲੈ ਕੇ ਜਾਇਓ, ਠੀਕ ਹੈ ਨਾ। ਜਿਹੜਾ ਕੋਈ ਐਂ ਹੋਊ ਸਾਂਭ ਨਾਲ ਰੱਖਣ ਵਾਲਾ, ਉਹ ਆ ਕੇ ਜਦ ਮਰਜ਼ੀ ਲਿਜਾ ਸਕਦਾ, ਆਪਾਂ ਦੇ ਦਿਆਂਗੇ, ਕੋਈ ਦਿੱਕਤ ਨਹੀਂ। ਕਮੈਂਟ ਕਰਕੇ ਪੁੱਛ ਲਵੇ, ਨੰਬਰ ਦੇ ਦਿਆ ਉਹਦਾ, ਫੋਨ ਨੰਬਰ, ਆਪਾਂ ਫੋਨ ਤੇ ਗੱਲ ਕਰਕੇ ਅਗਲੇ ਨੂੰ ਦੇ ਦਿਆਂਗੇ। ਖੜੇ, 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 ਖੜੇ। ਚਲੋ ਵੀ ਚਲੋ, ਚਲੋ ਪੁੱਤ, ਚਲੋ, ਹੁਣ ਹੋ ਗਿਆ ਕਵੇਲਾ। ਆਪਾਂ ਹੁਣ ਚੋਣੀ ਆ ਧਾਰ। ਚੱਲ ਪੁੱਤ ਗੋਲਿਆ, ਇਹ ਮੇਰੇ ਗੋਲਾ ਬੱਚੋ। ਲਓ ਜੀ ਮਿੱਤਰੋ, ਜਾਨਵਰ ਹੋ ਗਏ ਫਿੱਟ। ਆ ਵੀ ਰੱਖ ਦਈਏ। ਕਬੂਤਰੀ ਬਹਿ ਗਈ ਜਾਣ ਸਾਰ ਅੰਡੇ ਤੇ, ਨੀਲੀ ਵੀ ਬਹਿ ਗਈ। ਕਬੂਤਰਾਂ ਨੇ ਪਾਤਾ ਘਸਮਾਨ। ਵਾਹ ਜੀ ਵਾਹ, ਉਧਰੋਂ ਗੋਲਾ ਬੱਚਾ ਵੀ ਟੱਕਰ ਲਾਉਂਦਾ ਪੂਰੀ ਕਾਲ ਸਾਖੇ ਨਾਲ। ਇਹ ਦੋਵੇਂ ਭਾਈ ਭਾਈ ਬੈਠੇ ਨੇ ਆਹ ਜੀ ਕਾਲ ਸਾਖੇ। ਉਹ ਜਿਹੜਾ ਪਰਲੇ ਪਾਸੇ ਬੈਠਾ ਕਾਲ ਸਾਖਾ, ਉਹਦੇ ਆਂਡੇ ਨੇ ਉਹ ਡੱਬੀ ਕਬੂਤਰੀ ਦੇ। ਇਹ ਉਰਲੇ ਦਾ ਜੋੜਾ ਆਹ ਡੱਬੀ ਕਬੂਤਰੀ ਨਾਲ ਪਾਉਣਾ ਗਾ, ਆਹ ਕਾਲੀ ਦਾ ਮੌਜੇ ਨਾਲ। ਆਪਸ ਵਿੱਚ ਕਬੂਤਰੀਆਂ ਨਹੀਂ ਬਹਿੰਦੀਆਂ, ਕਬੂਤਰ ਨਹੀਂ ਬਹਿੰਦੇ, ਸਮਝੋਂ ਬਾਹਰ ਆ। ਨੀਲਾ ਝੋਟਾ ਕਿੱਥੇ? ਉਹ ਫਿਰਦਾ ਜੀ ਉੱਪਰ। ਭਰਾਵੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ, ਅਲਵਿਦਾ। ਫੇਰ ਮਿਲਾਂਗੇ, ਜਿਉਂਦੇ ਰਹੇ। ਸਤਿ ਸ੍ਰੀ ਅਕਾਲ ਜੀ। ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ।